ਕੀ ਸੀਰੀਅਸ ਸਿਨਸ ਆੜ ਪ੍ਰਭਾਵਿਤ ਇਲਾਕਿਆਂ ਦਾ ਤੁਸੀਂ ਮੌਜਨਾ ਵੀ ਕੀਤਾ ਹੈ ਕੀ ਅੰਕਲਨ ਅਤੇ ਦੇਖੋ ਬਰਸਾਤਾਂ ਹਿਮਾਚਲ ਦੇ ਵਿੱਚ ਬਹੁਤ ਹੋਈਆਂ ਤੇ ਜਿਸ ਕਰਕੇ ਜਿਹੜਾ ਪਾਣੀ ਇੱਥੇ ਪੰਜਾਬ ਦੇ ਡੈਮਾਂ ਦੇ ਵਿੱਚ ਪਹੁੰਚਿਆ ਤਾਂ ਉਸ ਦੇ ਨਾਲ ਸਥਿਤੀ ਜਿਹੜੀ ਹੈ ਦਰਿਆਵਾਂ ਦੀ ਡੈਮ ਦੀ ਇਸ ਸਥਿਤੀ ਹੋ ਗਈ ਕਿ ਪਾਣੀ ਓਵਰਫਲੋ ਹੋ ਗਿਆ ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਇਹ ਬਾੜ ਦੀ ਸਥਿਤੀ ਬਣ ਗਈ ਤੇ ਇਹ ਸਾਰੀ ਸਥਿਤੀ ਅੱਜ ਅਸੀਂ ਦੇਖ ਕੇ ਆਏ ਆ ਮੇਰੇ ਨਾਲ ਦਾਦਾ ਬਲਬੀਰ ਸਿੰਘ ਜੀ ਸਿਚੇਵਾਲ ਸਾਹਿਬ ਮੈਂਬਰ ਆਰ ਸਭਾ ਤੇ ਸੱਜਨ ਸਿੰਘ ਜੀ ਥੀਮਾ ਇਹ ਸਾਡੇ ਹਲਕਾ ਇੰਚਾਰਜ ਨੇ ਡੀ ਸਾਹਿਬ ਸਾਰਾ ਪ੍ਰਸ਼ਾਸਨ ਤੇ ਸਾਡੇ ਡਿਪਾਰਟਮੈਂਟ ਦੇ ਅਧਿਕਾਰੀ ਨਾਲ ਸੀ ਸੋ ਹਾਲਾਤ ਦੇਖੋ ਫਸਲਾਂ ਡੁੱਬੀਆਂ ਹੋਈਆਂ ਨੇ ਤੇ ਘਰਾਂ ਦੇ ਹਾਲੇਦਵਾਰੇ ਸਾਰੇ ਪਾਣੀ ਖੜਿਆ ਸੋ ਬੜੀ ਹਾਲਤ ਉਥੇ ਜਿਹੜੀ ਹੈ ਕੋ ਮਾੜੀ ਹੈ ਪਰ ਅਜਿਹੇ ਸਮੇਂ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ ਸਰਕਾਰ ਕੀ ਕਰ ਸਕਦੀ ਹੈ ਆਪਣੇ ਲੋਕਾਂ ਦੇ ਲਈ ਉਹ ਅੱਜ ਸਾਰਾ ਮੈਂ ਇੱਥੇ ਦੇਖਿਆ ਹੈ ਤੇ ਲੋਕਾਂ ਨੂੰ ਵੀ ਮਿਲਿਆ ਕਿਸ਼ਤੀ ਦੇ ਵਿੱਚ ਜਾ ਕੇ ਜਿਹੜੇ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਸੋ ਇਹ ਦੇਖੋ ਹਰ ਕੋਈ ਜਾਣਦਾ ਕਿ ਪਾਣੀ ਤੇ ਬਰਸਾਤ ਤੇ ਤਾਂ ਕਿਸੇ ਦਾ ਕੰਟਰੋਲ ਨਹੀਂ ਹੈ ਪਰ ਜੋ ਕੰਟਰੋਲ ਹੈ ਹੁਣ ਲੋਕਾਂ ਨੂੰ ਸੰਭਾਲਣ ਦਾ ਸੋ ਲੋਕਾਂ ਨੇ ਇਸ ਚੀਜ਼ ਦੀ ਤਸੱਲੀ ਜ਼ਾਹਰ ਕੀਤੀ ਹੈ ਸਾਡੇ ਇੱਥੇ ਕਿਸ਼ਤੀਆਂ ਦਾ ਪ੍ਰਬੰਧ ਹੈ ਜਿੱਥੇ ਕਨੈਕਟੀਵਿਟੀ ਨਹੀਂ ਹੈ ਉਥੇ ਸਾਰੀਆਂ ਕਿਸ਼ਤੀਆਂ ਦੇ ਰਾਹੀਂ ਹਰ ਤਰ੍ਹਾਂ ਦਾ ਸਮਾਨ ਹਰ ਤਰ੍ਹਾਂ ਦੀ ਸਹੈਤ ਹੈ ਜਿਹੜੀ ਹੈ ਉਹ ਲੋਕਾਂ ਨੂੰ ਪਹੁੰਚਾਈ ਜਾ ਰਹੀ ਹੈ ਮੰਤਰੀ ਸਾਹਿਬ ਕਿੰਨੇ ਏਕੜ ਜ਼ਮੀਨ ਜਿਹੜੀ ਆ ਹੜ੍ਹ ਪ੍ਰਭਾਵਿਤ ਹੋਈ ਸੁਲਤਾਨਪੁਰ ਲੋਧੀ ਹੈਲਥ ਕੇਅਰ ਦੀ ਤਕਨੀਕ ਦੇ ਦੇਖੋ ਸਹੀ ਤਾਂ ਜਿਹੜਾ ਹੈ ਗਿਣਤੀ ਮਿੰਤੀ ਇਹ ਪਾਣੀ ਉਤਰਨ ਤੋਂ ਬਾਅਦ ਜਦੋਂ ਸਥਿਤੀ ਕਲੀਅਰ ਹੋਏਗੀ ਉਸ ਸਮੇਂ ਪਤਾ ਲੱਗੂਗਾ ਬਾਕੀ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਬੋਪੁਰਾਈ ਲੈਂਡ ਹੈ ਇਹਦੀ 3500 ਏਕੜ ਜ਼ਮੀਨ ਸੀ ਹਰ ਆਲਮੋਸਟ ਉਹ ਸਾਰੀ ਪਾਣੀ ਦੇ ਹੇਠਾਂ ਹੈਗੀ ਸੋ ਬਾਕੀ ਸਾਰੀ ਅਸੀਂ ਗਰਦਾਬਰੀ ਕਰਾਵਾਂਗੇ ਕੱਲੇ-ਕੱਲੇ ਜਗਾ ਦੀ ਕੱਲੀ-ਕੱਲੇ ਇੰਚ-ਇੰਚ ਜ਼ਮੀਨ ਦੀ ਅਸੀਂ ਗਰਦਾਬਰੀ ਕਰਾਵਾਂਗੇ ਸਾਰੀ ਸਥਿਤੀ ਜਿਹੜੀ ਉਸ ਤੋਂ ਬਾਅਦ ਸਾਹਮਣੇ ਆਊਗੀ ਉਹ ਅਸੀਂ ਫਿਰ ਤੁਹਾਡੇ ਸਾਹਮਣੇ ਰੱਖਾਂ ਤੁਸੀਂ ਕਰਦਾਵਰੇ ਦੀ ਗੱਲ ਕੀਤੀ ਕਿ ਕਈ ਤਰ੍ਹਾਂ ਇੱਥੇ ਕਿਸਾਨਾਂ ਦੀ ਜੇ ਡਿਮਾਂਡ ਆ ਕਿ ਕਈਆਂ ਦੀ ਕੱਚੀ ਜ਼ਮੀਨਾਂ ਵਿੱਚ ਕਿ ਉਹਨਾਂ ਪਰ ਵੀ ਸੋਚਿਆ ਜਾਵਗਾ ਕਿ ਕਾਫੀ ਜ਼ਮੀਨਾਂ ਕੱਚੀਆਂ ਨੇ ਪਹਿਲਾਂ ਮੇਰੇ ਖਿਆਲ ਤੋਂ ਮੈਂ ਆ ਸਾਰੀ ਡਿਟੇਲ ਦੱਸਣਾ ਜਿਹੜੀ ਅਸੀਂ ਹਫਤੇ ਸਾਡੇ ਅਸੀਂ ਕਰ ਰਹੇ ਹਾਂ ਜੋ ਕਿਸ ਤਰ੍ਹਾਂ ਸੋ ਅੱਜ ਜੋ ਉੱਥੇ ਲੋਕਾਂ ਨੇ ਮੈਨੂੰ ਦੱਸਿਆ ਸਾਡੀ ਸਾਰੀ ਮੈਡੀਕਲ ਦੀਆਂ ਟੀਮਾਂ ਸਾਡੇ ਪਸ਼ੂ ਦੇ ਜਿਹੜੇ ਡਾਕਟਰ ਨੇ ਉਹਨਾਂ ਦੀਆਂ ਟੀਮਾਂ ਰਾਸ਼ਨ ਪਾਣੀ ਦੇ ਲਈ ਪੀਨ ਵਾਲੇ ਪਾਣੀ ਦੇ ਪ੍ਰਬੰਧ ਦੇ ਲਈ ਬਕਾਇਦਾ ਅਸੀਂ ਸੈਕਟਰਾਂ ਦੇ ਵਿੱਚ ਵੰਡ ਗਏ ਸੈਕਟਰਾਂ ਦੇ ਵਿੱਚ ਵੰਡ ਕੇ ਸਾਡੇ ਡੀਸੀ ਸਾਹਿਬ ਨੇ ਐਸਐਸਪੀ ਸਾਹਿਬ ਬੈਠੇ ਆ ਅਸੀਂ ਉੱਥੇ ਸੈਕਟਰਾਂ ਚ ਵੰਡ ਕੇ ਕੱਲੀਆਂ ਡਿਊਟੀਆਂ ਨਹੀਂ ਲਾਈਆਂ ਨਾਲ ਜ਼ਿੰਮੇਵਾਰੀ ਅਸੀਂ ਫਿਕਸ ਕੀਤੀ ਜਿਹੜੇ ਅਫਸਰ ਦੀ ਜਿੱਥੇ ਡਿਊਟੀ ਹੈ ਕਿ ਤੁਸੀਂ ਇਸ ਸੈਕਟਰ ਦੇ ਲੋਕਾਂ ਨੂੰ ਦੇਖਣਾ ਹੈ ਇੰਨੇ ਲੋਕਾਂ ਨੂੰ ਦੇਖਣਾ ਹੈ ਤੇ ਉਹਨਾਂ ਦੇ ਲਈ ਹਰ ਚੀਜ਼ ਦਾ ਪ੍ਰਬੰਧ ਤੁਸੀਂ ਕਰਨਾ ਸੋ ਉਹ ਅਸੀਂ ਜ਼ਿੰਮੇਵਾਰੀ ਫਿਕਸ ਕੀਤੀ ਤੇ ਸਾਡੇ ਡਿਪਾਰਟਮੈਂਟ ਦੇ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਸਾਡੇ ਸੈਕਟਰੀ ਕ੍ਰਿਸ਼ਨ ਕੁਮਾਰ ਉਹ ਹਫਤਾ ਪਹਿਲਾਂ ਇੱਥੇ ਆ ਚਾਰ ਪੰਜ ਦਿਨ ਪਹਿਲਾਂ ਆ ਕੇ ਗਏ ਆ ਇੱਥੇ ਸਾਡੇ ਚੀਫ ਇੰਜੀਨੀਅਰ ਮਹਿੰਦੀ ਰਤਾ ਜੀ ਬੈਠੇ ਆ ਅਸੀਂ 480 10 ਐਕਸ਼ਨ ਵੀ ਐਸਡੀਓ ਤੇ ਹੋਰ ਸਾਰਾ ਅਮਲਾ ਫੈਲਾ ਇੱਥੇ ਲਾਇਆ ਹੋਇਆ ਮਤਲਬ ਦੂਜੇ ਸ਼ਬਦਾਂ ਚ ਉਹ ਕਿ ਬੰਦੇ ਤੇ ਅਸੀਂ ਬੰਦਾ ਖੜਾ ਕੀਤਾ ਤਾਂ ਕਿ ਕੋਈ ਇਹ ਮਹਿਸੂਸ ਨਾ ਕਰੇ ਕਿ ਸਾਨੂੰ ਕਿਸੇ ਚੀਜ਼ ਦੀ ਕਮੀ ਹੈ ਸੋ ਇਸ ਤਰ੍ਹਾਂ ਦੇ ਪ੍ਰਬੰਧ ਸੱਤ ਸਰਕਾਰ ਵੱਲੋਂ ਕੀਤੇ ਗਏ ਨੇ ਤੇ ਬਾਕੀ ਮੈਂ ਧੰਨਵਾਦ ਕਰਦਾ ਬਾਬਾ ਸਿਚੇਵਾਲ ਜੀ ਦਾ ਹੋਰ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦਾ ਜਿਨ੍ਹਾਂ ਨੇ ਮੈਂ ਦੇਖਿਆ ਬਹੁਤ ਵੱਡੀ ਗਿਣਤੀ ਦੇ ਵਿੱਚ ਲੰਗਰ ਵੀ ਲਾਏ ਹੋਏ ਆ ਉੱਥੇ ਆਪਣੀਆਂ ਟਰਾਲੀਆਂ ਲੈ ਕੇ ਖੜੇ ਹੋਏ ਆ ਲੋਕਾਂ ਦੇ ਨਾਲ رابطہ ਕਾਇਮ ਕਰ ਰਹੇ ਨੇ ਸੋ ਮੈਂ ਇਹ ਪੰਜਾਬ ਦੀ ਸਾਡੇ ਦੀ ਇਹੀ ਸੱਭਿਆਚਾਰ ਇਹੀ ਸਾਡੀ ਖਾਸੀਅਤ ਹੈ ਕਿ ਅਸੀਂ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਇੱਕ ਦੂਜੇ ਦਾ ਸਾਥ ਦਿੰਦੇ ਆ ਜਿਹਦੀ ਚਿੰਤਾ ਜਾਗ ਦਾ ਮਿਸਾਲ ਮੈਂ ਉੱਥੇ ਦੇਖੀ ਤੁਰ ਤੋ ਤੁਰ ਤੱਕ ਲੰਗਰ ਲੱਗੇ ਲੋਕਾਂ ਨੇ ਉੱਥੇ ਮੈਨੂੰ ਕਿਹਾ ਜਿਹੜੇ ਅਸੀਂ ਖੇਤਾਂ ਦੇ ਵਿੱਚ ਜਾ ਕੇ ਆਏ ਆਂ ਕਹਿੰਦੇ ਜੀ ਅਸੀਂ ਰੋਟੀ ਆਪਦੀ ਬਣਾਉਣੀ ਆ ਪਰ ਸਾਡੇ ਲਈ ਲੰਗਰ ਲੋਕ ਵੀ ਲੈ ਕੇ ਆਉਂਦੇ ਸੋ ਉਧਰਲੇ ਪਾਸੋਂ ਵੀ ਕੋਈ ਕਮੀ ਨਹੀਂ ਐ ਸੋ ਸਰਕਾਰ ਨੇ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਜਿਹੜੇ ਉਹ ਕੀਤੇ ਬਾਕੀ ਕਈ ਸਮੱਸਿਆਵਾਂ ਵੀ ਦਸੀਆਂ ਨੇ ਉਹਤੇ ਵੀ ਅਸੀਂ ਵਿਚਾਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਵੇਂ ਦੱਸਿਆ ਕਿ ਦਰਿਆ ਦੇ ਵਿੱਚ ਜੋ ਸੈਟ ਆਈ ਹੋਈ ਸੀ ਉਹ ਦਰਿਆਣੇ ਰਸਤਾ ਬਦਲ ਲਿਆ ਜੋ ਸੈਟ ਆ ਪਾਣੀ ਉੱਪਰ ਦੀ ਨਹੀਂ ਜਾ ਸਕਦਾ ਉਹ ਵੀ ਕਈ ਗੱਲਾਂ ਦਸੀਆਂ ਨੇ ਅਸੀਂ ਉਹਦਾ ਹੱਲ ਵੀ ਕਰਾਂਗੇ ਤੇ ਸਾਨੂੰ ਕਈਆਂ ਨੇ ਕਿਹਾ ਕਿ ਕੋਈ ਪਿਛਲੀਆਂ ਗੱਲਾਂ ਦਸੀਆਂ ਨੇ ਉਹ ਡੀਸੀ ਸਾਹਿਬ ਨੂੰ ਕਹਤਾ ਕਿ ਤੁਰੰਤ ਇਸ ਤੇ ਕਾਰਵਾਈ ਕਰਕੇ ਇਸ ਦੀ ਰਿਪੋਰਟ ਵੀ ਕਰਨੀ ਆ ਸੋ ਜੋ ਵੀ ਮੇਰਾ ਕਹਿਣ ਤੋਂ ਭਾਵ ਕਿਸੇ ਦੀ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਹੈ ਅਸੀਂ ਉਹਨੂੰ ਹੱਲ ਕਰਕੇ ਦੇਵਾਂਗੇ ਮੰਦਿਰਾਂ ਕੋਈ ਵਿਸ਼ੇਸ਼ਤਾ ਹੈ ਜੇ ਵੀ ਲਾਂਕ ਕੀਤਾ ਜਾਊਗਾ ਹੜਪੇੜ ਤੋਂ ਹੜਪੇੜ ਤੋਂ ਲਈ ਦੇਖੋ ਵਿਸ਼ੇਸ਼ ਪੈਕੇਜ ਹੈ ਕਿ ਹਰ ਤਰ੍ਹਾਂ ਦੇ ਨੁਕਸਾਨ ਦੀ ਜਿਹੜੀ ਪਰਪਾਈ ਕੀਤੀ ਜਾਊਗੀ ਗਰਦਾਬੀਆਂ ਕਰਾ ਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਅੱਜ ਮਿਲ ਕੇ ਆਇਆ ਹਾਂ ਸੋ ਜੋ ਸਰਕਾਰ ਦੀ ਜ਼ਿੰਮੇਵਾਰੀ ਹੈ ਸਰਕਾਰ ਹਰ ਤਰੀਕੇ ਨਾਲ ਅਨੁਭਾਉਗੀ ਹਰ ਤਰ੍ਹਾਂ ਦਾ ਮੌਜ ਹੈ ਜਿਹੜਾ ਉਹ ਅਸੀਂ ਲੋਕਾਂ ਨੂੰ ਦੇਵਾਂਗੇ ਐਜ ਪਰ ਲਾਓ ਐਜ ਪਰ ਰੂਲ ਉਹ ਸਾਰਾ ਮੁਆਵਜ਼ਾ ਲੋਕਾਂ ਨੂੰ ਮਿਲੇਗਾ ਪਾਣੀ ਦੀ ਕੀ ਸਥਿਤੀ ਹੈ ਜੀ ਹੋਰ ਵਧਣ ਦੇ ਚਾਂਸ ਹੈ ਜਾਂ ਦੇਖੋ ਪਾਣੀ ਦੀ ਸਥਿਤੀ ਤਾਂ ਭਗਵਾਨ ਜਾਣਦਾ ਪਰ ਜਿਵੇਂ ਮੌਸਮ ਵਿਭਾਗ ਦੀ ਅਗਲੇ 3 ਦਿਨਾਂ ਦੇ ਲਈ ਕੋਈ ਵਿਖਬਾਣੀ ਹੈ ਕਹੋ ਇਹ ਹੈ ਵੀ ਪਾਣੀ ਹੁਣ ਬਰਸਾਤ 3 ਦਿਨਾਂ ਦੇ ਵਿੱਚ ਘਟ ਸੋ ਇਸ ਕਰਕੇ ਮੈਂ ਕਹਿ ਸਕਦਾ ਉਸ ਭਵਿੱਖਬਾਣੀ ਦੇ ਸਹਾਰੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਰਾਹਤ ਮਿਲੇਗੀ ਦੇਖੋ ਬਰਸਾਤਾ ਹੁਣ ਵੀ ਬਹੁਤ ਹੋਈਆਂ ਨੇ ਬਰਸਾਤਾ ਜੋ 2023 ਦੇ ਵਿੱਚ ਹੋਈ ਜਾਂਦੀ ਉਸ ਹਿਸਾਬ ਨਾਲ ਹੁੰਦੀ ਹੈ ਪਰ ਜਿਵੇਂ ਉਹ ਭਗਵਾਨ ਹੀ ਉਹ ਹੀ ਕਰਦਾ ਸਾਰਾ ਕੁਝ ਤੇ ਉਹ ਰੁਕ ਰੁਕੇ ਹੋਈਆਂ ਨੇ ਜਿਸ ਕਰਕੇ ਐਡਾ ਵੱਡਾ ਨੁਕਸਾਨ ਨਹੀਂ ਹੋਇਆ ਡੈਮਾਂ ਦੇ ਵਿੱਚ ਪਾਣੀ ਵੀ ਪੂਰਾ ਆ ਗਿਆ ਪਾਣੀ ਭਰ ਵੀ ਗਿਆ ਸੋ ਉਹਦਾ ਨੁਕਸਾਨ ਨਹੀਂ ਹੋਇਆ ਕੁਝ ਸਾਡੇ ਡਿਪਾਰਟਮੈਂਟ ਨੇ ਸਾਡੀ ਸਰਕਾਰ ਨੇ ਸਾਡੇ ਪ੍ਰਸ਼ਾਸਨ ਨੇ ਇਸ ਤਰੀਕੇ ਨਾਲ ਦਿਨ ਰਾਤ ਕੰਮ ਕੀਤਾ ਕਿ ਨੁਕਸਾਨ ਘੱਟ ਤੋਂ ਘੱਟ ਹੋਵੇ ਤੇ ਪਾਣੀ ਵੀ ਸੰਭਾਲ ਸਕੇ ਤੇ ਅਸੀਂ ਡੈਮਾਂ ਦੀ ਸੇਫਟੀ ਵੀ ਕਰ ਸਕੀਏ ਅਸੀਂ ਸਾਰੇ ਪਹਿਲੂਆਂ ਦੇ ਵਿਚਾਰ ਕੀਤੇ ਸਾਰੇ ਪਹਿਲੂਆਂ ਤੇ ਨਜ਼ਰ ਰੱਖ ਕੇ ਜੋ ਕੁਛ ਲੋਕਾਂ ਦੀ ਭਲਾਈ ਲਈ ਹੋ ਸਕਦਾ ਸੀ ਉਹ ਵੀ ਕੀਤਾ ਲੋਕਾਂ ਦਾ ਨੁਕਸਾਨ ਘੱਟ ਤੋਂ ਘੱਟ ਹੋਵੇ ਉਹਦੇ ਲਈ ਵੀ ਯਤਨ ਕੀਤੇ ਨੇ ਤੇ ਉਹ ਸਾਰੇ ਪ੍ਰਬੰਧ ਅਸੀਂ ਕੀਤੇ ਕੰਸਪ ਪੰਜ ਸਾਲਾਂ ਚ ਤੀਸਰੀ ਵਾਰੇ ਦਿੱਕਤ ਆ ਗਈ ਸੁਲਤਾਨਪੁਰ ਦੀ ਡੈਕ ਪੱਕਾ ਹੱਲ ਕਦੋਂ ਮਿਲੂਗਾ ਲੋਕਾਂ ਦੇਖੋ ਇਸ ਦੇ ਲਈ ਜਿਹੜਾ ਬੋਪਰਾਈ ਲੈਂਡ ਹੈ ਤੇ ਤੁਹਾਨੂੰ ਵੀ ਪਤਾ ਹੈ ਇਹ ਡਾਊਨਸਟ੍ਰੀਮ ਦੇ ਉੱਤੇ ਬਹੁਤ ਨੀਵੀਂ ਜਗ੍ਹਾ ਦੇ ਵਿੱਚ ਸੋ ਜਦੋਂ ਤਾਂ ਪਾਣੀ ਘਟ ਆਉਂਦਾ ਤਾਂ ਉਦੋਂ ਸਾਈਡਾਂ ਉਤੋਂ ਦੀ ਲੰਘ ਜਾਂਦੇ ਜਿਹੜੀ ਦੂਜੀ ਤਰੀਕ ਹੈ ਹੁਣ 24 ਦੇ ਵਿੱਚ ਲੰਘੇ ਹੀ ਹੈ ਪਰ ਜਦੋਂ ਪਾਣੀ ਇੰਨਾ ਜ਼ਿਆਦਾ ਆ ਜਾਂਦਾ ਆ ਫਿਰ ਉੱਥੇ ਬੇਵਸੀ ਹੋ ਜਾਂਦੀ ਹੈ ਉਹ ਜਿਸ ਤਰ੍ਹਾਂ ਜਿਵੇਂ ਕਹਿੰਦੇ ਨੇ ਠੀਕ ਹੈ ਪਾਣੀ ਅ ਕਿਨਾਰੇ ਖੜੇ ਨੇ ਕਿਨਾਰੇ ਰਾਖੀ ਕਰ ਰਹੇ ਨੇ ਪਰ ਜਦੋਂ ਕਿਨਾਰੇ ਦੇ ਉੱਤੋਂ ਦੀ ਪਾਣੀ ਹੁੰਦਾ ਉਹ ਵੀ ਵਿਚਾਰੇ ਗੋਡੇ ਟੇਕ ਦਾਂਦੇ ਨੇ ਸੋ ਇਸ ਤਰ੍ਹਾਂ ਦੀ ਹਾਲਤ ਹੋਈ ਹੈ ਸਰਕਾਰ ਕਿਸਾਨ ਚਾਹੁੰਦੇ ਕਿ ਸਾਡੇ ਦਾ ਕੋਈ ਪੁਖਤਾ ਪ੍ਰਬੰਧ ਹੋਵੇ ਤਾਂ ਕਿ ਹਰ ਸਾਲ ਇਸ ਆਉਣ ਵਾਲੇ ਹੜ੍ਹ ਤੋਂ ਸਾਨੂੰ ਬਚਾਅ ਹੋ ਸਕੇ ਕਿਉਂਕਿ ਸਾਡੀ ਹਰ ਸਾਲ ਫਸਲ ਬਰਬਾਦ ਹੋ ਜਾਂਦੀ ਹੈ ਉਹਨਾਂ ਆਰਥਿਕ ਨੁਕਸਾਨ ਹੀ ਹੁੰਦਾ ਜੀਵ ਜੰਤ ਜਲ ਜਾਂਦੇ ਆ ਉਦੇ ਬਾਰੇ ਸਰਕਾਰ ਨੇ ਕੋਈ ਸੋਚਿਆ ਹੀ ਪਰਵਾਂ ਨਹੀਂ ਸਰਕਾਰ ਨੇ 276 ਕਰੋੜ ਰੁਪਏ ਖਰਚ ਕੇ ਆ گاਉਂ ਪ੍ਰਬੰਧ ਵੀ ਕੀਤੇ ਹੋਏ ਨੇ ਜੇ ਤੁਸੀਂ ਉੱਪਰ ਨੂੰ ਚੱਲ ਜਾਓਗੇ ਇਨਵਰਟਮੈਂਟ ਸਟੱਡੀ ਬਣਵਾਏ ਨੇ ਜਿੱਥੇ ਆਂ ਡੰਗੇ ਕਹਿੰਦੇ ਆ ਉਹ ਵੀ ਅਸੀਂ ਕੀਤਾ ਆ گاਉਂ ਪ੍ਰਬੰਧ ਵੀ ਕੀਤੀ ਸੀ ਜਦੋਂ ਜਿਸ ਸਮੇ ਕੋਈ ਇਸ ਤਰ੍ਹਾਂ ਦੀ ਸਥਿਤੀ ਨੀਤੀ ਕੋਈ ਬਾੜ ਆ ਜਾਏਗੀ ਸਰਕਾਰ ਵੱਲੋਂ ਹਰ ਸਮੇਂ ਪ੍ਰਬੰਧ ਨੇ ਹੁਣ ਸਾਡੇ ਕੋਲੇ ਇੱਥੇ 40000 ਬੈਗ ਹੈ ਜਿਹੜਾ ਮਿੱਟੀ ਦਾ ਭਰ ਕੇ ਦਿਸਦਾ। 9 ਲੱਖ ਬੈਗ ਅਸੀਂ ਖਰੀਦਾ ਹੋਇਆ ਹੈ। 4 ਲੱਖ ਬੈਗ ਮਿੱਟੀ ਦਾ ਭਰ ਕੇ ਰੱਖਿਆ ਹੋਇਆ ਹੈ। ਜਿਹੜਾ ਜਿੱਥੇ ਵੀ ਕਿਤੇ ਲੋਡ ਪੈ ਜਾਏ GIS ਦੇ ਉੱਤੇ ਲਾਇਆ ਹੋਇਆ ਸਰ। ਜਿੱਥੇ ਵੀ ਕਿਤੇ ਲੋੜ ਹੈ ਤੇ ਉੱਥੇ ਚੱਕ ਕੇ ਜਾ ਸਕਦੇ ਆ। ਜੰਬੋ ਬੈਗ ਅਸੀਂ 550 ਜੰਬੋ ਬੈਗ ਇੱਥੇ ਪਿਆ ਹੈ। ਸੋ ਜੋ ਕੁਝ ਵੀ ਫਲੱਡ ਦੇ ਲਈ ਹੋ ਸਕਦਾ ਹੈ, ਫਲੱਡ ਦੀ ਰੋਕ ਥਾਮ ਦੇ ਲਈ ਹੋ ਸਕਦਾ ਹੈ। ਉਹ ਸਾਰੇ ਪ੍ਰਬੰਧ ਕੀਤੇ ਨੇ ਤੇ ਜਿਹੜੀ ਹੁਣ ਇਹ ਨਮਯਾਨ ਦੇ ਵਿੱਚ ਹੈ ਜਿਹੜਾ ਇਹ ਆਈਲੈਂਡ ਹੈ ਤੇ ਇੱਥੇ ਆਰਜੀ ਬੰਨ ਬਣਾਏ ਹੋਏ ਨੇ ਲੋਕਾਂ ਨੇ ਜਿਹੜੇ ਬੰਨ ਸਰਕਾਰ ਵੱਲੋਂ ਦੋਵੇਂ ਪਾਸੇ ਦਰਿਆ ਦੇ ਬੰਨੇ ਨੇ ਉੱਥੇ ਕੋਈ ਬ੍ਰੀਚ ਨਹੀਂ ਹੋਈ ਕਿਉਂਕਿ ਉਹਨਾਂ ਦਰਿਆਵਾਂ ਦੀ ਉਹਨਾਂ ਕੰਢਿਆਂ ਦੀ ਜਿਹੜੀ ਮਜ਼ਬੂਤੀ ਦੇ ਨਾਲ ਅਸੀਂ ਪਹਿਰਾ ਦਿੱਤਾ ਹੋਇਆ ਇਹ ਆਰਜੀ ਬੰਨ ਜਿਹੜੇ ਲੋਕਾਂ ਨੇ ਬਣਾਏ ਹੋਏ ਤੇ ਇਹ ਬੰ ਟੁੱਟੇ ਨੇ ਇਹ ਵੀ ਪਾਣੀ ਜ਼ਿਆਦਾ ਆਣ ਕਰਕੇ ਟੁੱਟੇ ਪਿਛਲੇ ਸਾਲ ਨਹੀਂ ਟੁੱਟੇ ਸੀ ਸੋ ਇਸ ਤਰ੍ਹਾਂ ਦੀ ਸਥਿਤੀ ਹੈ ਬਾਕੀ ਇਥੋਂ ਦੇ ਹਾਲਾਤ ਬਾਰੇ ਸਾਡੇ ਆਗੂ ਸਾਹਿਬਾ ਨੇ ਦੱਸਿਆ ਇਹਦੇ ਅਸੀਂ ਜੋ ਵੀ ਹੁਣ ਮੈਂ ਤਾਂ ਇਹਨਾਂ ਨੇ ਦੱਸਿਆ ਕਿ ਜਿਹੜੇ ਦਰਿਆ ਦੀ ਸਫਾਈ ਕਰਾ ਦੀ ਰੀਸੈਲਟ ਕਰਾ ਦੀ ਉਹ ਕਈ ਗੱਲਾਂ ਦੱਸਿਆ ਨੇ ਤੇ ਅਸੀਂ ਸਾਰੇ ਸਾਡੇ ਅਧਿਕਾਰੀ ਨਾਲ ਨੇ ਸਾਰਾ ਨੋਟ ਕੀਤਾ ਸੀ ਉਹ ਤੇ ਵਿਚਾਰ ਕਰਾਂਗੇ ਸਾਰੇ ਹੱਲ ਕਰਾਂਗੇ ਸੀ ਉਸ ਚੀਜ਼ ਬਾਜੀ ਜੀ ਬੰਦੇ ਸਾਹਿਬ ਸਰਦਾਰੀ ਮੰਗਾ ਕਿ ਦਰਿਆ ਡੂੰਗੇ ਕਿਤੇ ਜਾਨ ਨੂੰ ਕਾਫੀ ਤੇ ਹੋ ਗਏ ਦਰਿਆ ਡੂੰਗੇ ਨਹੀਂ ਗਏ ਉਹੀ ਗੱਲ ਆ ਗਈ ਨਾ ਦਰਿਆ ਡੂੰਗੇ ਤੋਂ ਮਤਲਬ ਇਹ ਹੈ ਕਿ ਜੋ ਸਿਲਟ ਆਈ ہوئی ਹੈ ਉਹ ਸਿਲਟ ਕੱਢ ਕੇ ਤੇ ਦਰਿਆ ਦਾ ਪਾਣੀ ਅੱਗੇ ਚੱਲ ਜਾਵੇ ਦੇਖੋ ਕਈ ਗੱਲਾਂ ਹੁੰਦੀਆਂ ਨੇ ਦੇਖਣਾ ਬਹੁਤ ਕੁਝ ਹੁੰਦਾ ਸਾਰੇ ਪੰਜਾਬ ਨੂੰ ਬਚਾਉਣਾ ਤੇ ਨਹਿਰਾਂ ਜੀ ਵੀ ਪਾਣੀ ਦੇਣਾ ਸੋ ਜਿਸ ਤਰ੍ਹਾਂ ਮੈਂ ਪਹਿਲਾਂ ਕਿ ਸਾਰਾ ਕੁਝ ਅਸੀਂ ਪੂਰਾ ਸੋਚ ਵਿਚਾਰ ਕੇ ਇਹ ਮੈਂ ਕਹਿ ਸਕਦਾ ਕਿ ਸਾਡੇ ਡਿਪਾਰਟਮੈਂਟ ਦੀ ਪੂਰੀ ਮੁਸਤੈਦੀ ਨਾਲ ਕੀਤਾ ਕੋਹਾ ਕੰਮ ਹੈ ਜੇ ਇਹ ਜਿੰਨੀਆਂ ਬਰਸਾਤਾਂ ਹੋਈਆਂ ਨੇ ਇਹ ਤਾਂ ਬੜਾ ਨੁਕਸਾਨ ਕਰ ਦੇਣਾ ਸੀ ਪਰ ਫਿਰ ਵੀ ਅਸੀਂ ਇਸ ਗੱਲ 'ਚ ਕਾਮਯਾਬ ਹੋਏ ਆ ਇੱਕ ਘੱਟ ਤੋਂ ਘੱਟ ਨੁਕਸਾਨ ਹੈ ਜਿਹੜਾ ਹੋਰ ਹੈ ਠੀਕ ਹੈ ਉਹਨਾਂ ਨਾਲ ਹਮਦਰਦੀ ਹੈ ਸਾਨੂੰ ਜਿਹੜੇ ਲੋਕ ਦੇਖੋ ਬੈਠੇ ਆ ਉੱਥੇ ਬੜਾ ਔਖਾ ਹੈ ਬੱਚੇ ਬੈਠੇ ਆ ਪਰ ਫਿਰ ਵੀ ਇੱਕ ਤਸੱਲੀ ਵੀ ਹੋਈ ਆ ਉਹਨਾਂ ਲੋਕਾਂ ਦਾ ਹੌਸਲਾ ਦੇ ਉਹਨਾਂ ਨੇ ਇਸ ਗੱਲ ਦੀ ਖੁਸ਼ੀ ਜ਼ਾਹਰ ਕੀਤੀ ਕਹਿੰਦੇ ਬੜੀ ਤਕਲੀਫ ਦੇ ਵਿੱਚ ਆ ਪਰ ਸਾਨੂੰ ਇਸ ਚੀਜ਼ ਦੀ ਤਸੱਲੀ ਹੈ ਕਿ ਸਰਕਾਰ ਸਾਡੇ ਉੱਪਰ ਖੜੀ ਹੈ ਸਾਡੀ ਹਰ ਗੱਲ ਦੇ ਵਿੱਚ ਖੜੀ ਹੈ ਹਰ ਤਰ੍ਹਾਂ ਦੀ ਮਦਦ ਸਾਨੂੰ ਮਿਲਦੀ ਹੈ ਇਹ ਕੋਈ ਇਸ 스테ਜ ਤੇ ਹੀ ਕੀਤਾ ਜਾ ਸਕਦਾ ਬਾਕੀ ਦਾ ਚੰਗਾ ਬਾੜਾ ਭਗਵਾਨ ਦੇ ਹੱਥ ਦੇ ਵਿੱਚ ਹੈ थैंक यू थैंक यू सर थैंक यू सर